ਉਹ ਬੁੱਢੀ ਮਾਂ ਇੱਕੋ ਗੱਲ ਦਾ ਹੈ ਗਮ ਕਰਦੀ, ਬੁੱਢੀ ਮਾਂ ਇੱਕੋ ਗੱਲ ਦਾ ਹੈ ਗਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ। ਹੂੰ ਪੁੱਤ ਹੋਇਆ ਅਮਲੀ ਤੇ ਧੀ ਐ ਕਮਾਊ ਸਾਡੀ, ਵਿੱਚ ਪਰਦੇਸਾਂ ਗਈ ਬੇੜੀ ਬੰਨੇ ਲਾਊ ਸਾਡੀ। ਉਹ ਪੁੱਤ ਹੋਇਆ ਅਮਲੀ ਤੇ ਧੀ ਐ ਕਮਾਊ ਸਾਡੀ, ਵਿੱਚ ਪਰਦੇਸਾਂ ਗਈ ਬੇੜੀ ਬੰਨੇ ਲਾਊ ਸਾਡੀ। ਜਰੇ ਦੁੱਖ ਤਕਲੀਫਾਂ, ਦੁੱਖ ਤਕਲੀਫਾਂ ਨਾ ਅੱਖ ਨਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ। ਨਿੱਤ ਚਾਹੀਦੇ ਨੇ ਮੈਨੂੰ ਹੋ, ਨਿੱਤ ਚਾਹੀਦੇ ਨੇ ਮੈਨੂੰ ਡੋਡੇ ਤੇ ਅਫੀਮ ਮਾਏ, ਕਰ ਕੋਈ ਹੀਲਾ ਚਾਹੇ ਵੇਚ ਦੇ ਜ਼ਮੀਨ ਮਾਏ। ਉਹ ਨਿੱਤ ਚਾਹੀਦੇ ਨੇ ਮੈਨੂੰ ਡੋਡੇ ਤੇ ਅਫੀਮ ਮਾਏ, ਕਰ ਕੋਈ ਹੀਲਾ ਚਾਹੇ ਵੇਚ ਦੇ ਜ਼ਮੀਨ ਮਾਏ। ਕਹਿੰਦਾ ਦੱਸਾਂ ਤੈਨੂੰ ਬੇਬੇ ਕੀ ਆ ਰੰਮ ਕਰਦੀ, ਦੱਸਾਂ ਤੈਨੂੰ ਕੀ ਆ ਬੇਬੇ ਰੰਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ। ਹਾਂ ਪਿੰਡ ਪੰਜ ਕੋਹੇ ਵਿੱਚ ਮੁੜ ਕੇ ਨਾ ਆਈ ਤੂੰ, ਜਾ ਰਵੀ ਜਾਣਾ ਸਾਨੂੰ ਸ਼ਕਲ ਦਿਖਾਈ ਤੂੰ। ਉਹ ਪਿੰਡ ਪੰਜ ਕੋਹੇ ਵਿੱਚ ਮੁੜ ਕੇ ਨਾ ਆਈ ਤੂੰ, ਜਾ ਰਵੀ ਜਾਣਾ ਸਾਨੂੰ ਸ਼ਕਲ ਦਿਖਾਈ ਤੂੰ। ਕਿਉਂ ਤੇਰੀ ਇਹ ਜ਼ਮੀਰ ਨੀ ਸ਼ਰਮ ਕਰਦੀ, ਕਿਉਂ ਤੇਰੀ ਇਹ ਜ਼ਮੀਰ ਨੀ ਸ਼ਰਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ, ਪੁੱਤ ਨਸ਼ਾ ਕਰਦਾ ਤੇ ਧੀ ਕੰਮ ਕਰਦੀ। ਬੁੱਢੀ ਬੇਬੇ ਇੱਕੋ ਗੱਲ ਦਾ ਏ ਗਮ ਕਰਦੀ, ਬੁੱਢੀ ਬੇਬੇ ਇੱਕੋ ਗੱਲ ਦਾ ਏ ਗਮ ਕਰਦੀ, ਪੁੱਤ ਨਸ਼ੇ ਕਰਦਾ ਤੇ ਧੀ ਕੰਮ ਕਰਦੀ, ਪੁੱਤ ਨਸ਼ੇ ਕਰਦਾ ਤੇ ਧੀ ਕੰਮ ਕਰਦੀ। ਆਹ ਗੀਤ ਮੇਰਾ ਬਾਈ ਰਵੀ ਪੰਜਕੋਹਾ ਇਹਨੇ ਲਿਖਿਆ ਸੀ ਤੇ ਬਾਈ ਨੂੰ ਅਸੀਂ ਮਿਲਣ ਆਏ ਆ ਤੇ ਬਾਈ ਨੇ ਮੈਨੂੰ ਗੀਤ ਸੁਣਾਇਆ ਮਦਰਸ ਡੇ ਤੇ। ਬਾਈ ਬਾਈ ਕਹਿੰਦਾ ਕਿ ਇਹ ਤੋਂ ਵਧੀਆ ਗਿਫਟ ਹੋਰ ਕੀ ਹੋ ਸਕਦਾ ਇੱਕ ਮਾਂ ਲਈ ਕਿ ਉਹਦਾ ਪੁੱਤ ਨਸ਼ੇ ਛੱਡ ਦੇ। ਬਾਈ ਦੇ ਵਿਚਾਰ ਬਹੁਤ ਵਧੀਆ ਲੱਗੇ ਤੇ ਮੈਂ ਕਿਹਾ ਬਾਈ ਆ ਗਾਣਾ ਆਪਾਂ ਗਾਉਂਦੇ ਆ, ਸੋ ਇਸ ਲਈ ਗਾਇਆ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੁਣਿਆ, thank you.